ਤੁਹਾਨੂੰ ਅੱਜ ਡਿਸਟ੍ਰਿਕਟ ਪੰਚਕੂਲਾ ਦਾ ਪ੍ਰਧਾਨ ਬਣਾਇਆ ਗਿਆ, ਤੁਹਾਡਾ ਇਸ ਬਾਰੇ ਕੀ ਵਿਚਾਰ?
ਸਭ ਤੋਂ ਪਹਿਲਾਂ ਮੈਂ ਸ਼ੁਕਰੀਆ ਕਰਾਂਗਾ ਨੈਸ਼ਨਲ ਪ੍ਰੈਜ਼ੀਡੈਂਟ ਸਰਦਾਰ ਖੇੜਾ ਸਾਹਿਬ ਦਾ ਔਰ ਨਾਲ ਹੀ ਨਾਲ ਨੈਸ਼ਨਲ ਵੂਮਨ ਪ੍ਰੈਜ਼ੀਡੈਂਟ ਪ੍ਰਿਤਪਾਲ ਕੌਰ ਜੀ ਦਾ ਤੇ ਸਾਡੇ ਸਾਰੇ ਜਿੰਨੇ ਵੀ ਐਗਜ਼ੀਕਿਊਟਿਵ ਮੈਂਬਰ ਜਾਂ ਪਦ ਅਧਿਕਾਰੀ ਨੇ, ਉਹਨਾਂ ਦਾ ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦੇ ਕੇ ਨਿਵਾਜਿਆ ਹੈ। ਉਹਦੇ ਬਾਅਦ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਸ਼ੁਰੂ ਤੋਂ ਹੀ ਮੇਰੀ ਜ਼ਿੰਦਗੀ ਦਾ ਇੱਕ ਏਮ ਰਿਹਾ ਹੈ ਕਿ ਸੁਸਾਇਟੀ ਵਾਸਤੇ ਕੁਛ ਨਾ ਕੁਛ ਕਰ ਸਕੀਏ ਔਰ ਉਹਦਾ ਮੈਨੂੰ ਫਲ ਵੀ ਪ੍ਰਾਪਤ ਹੋਇਆ ਹੈ। ਮੈਂ ਛੋਟੀ ਜਿਹੀ ਫੈਮਿਲੀ ਤੋਂ ਉੱਠ ਕੇ ਐਮਏ ਕਰਕੇ, ਯੂਪੀਐਸਸੀ ਕਲੀਅਰ ਕਰਕੇ ਆਰਮੀ ਵਿੱਚ ਗਿਆ, ਮਿਨਿਸਟਰੀ ਆਫ ਡਿਫੈਂਸ ਵਿੱਚ। ਉੱਥੋਂ ਮੈਂ ਐਜ਼ ਏ ਡਾਇਰੈਕਟਰ ਰਿਟਾਇਰ ਹੋਇਆ ਤੇ ਫਿਰ ਮੈਨੂੰ ਖਹਿਰਾ ਸਾਹਿਬ ਦਾ ਆਸ਼ੀਰਵਾਦ ਮਿਲਿਆ ਤੇ ਸਾਥ ਮਿਲਿਆ। ਉਹਦੇ ਤੋਂ ਵੀ ਜ਼ਿਆਦਾ ਮੈਨੂੰ ਅੱਜ ਖੁਸ਼ੀ ਇਹ ਹੋ ਰਹੀ ਹੈ ਕਿ ਇਸ ਮੀਟਿੰਗ ਦੇ ਵਿੱਚ ਸਾਡੇ ਗਿੱਲ ਸਾਹਿਬ, ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਬਣਾਇਆ ਗਿਆ ਤੇ ਸ਼ਰਮਾ ਜੀ ਨੂੰ ਆਰਟੀਆਈ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ। ਇਸ ਏਮ ਬਾਰੇ ਜਾਂ ਇਸ ਸੰਸਥਾ ਬਾਰੇ ਖਹਿਰਾ ਸਾਹਿਬ ਨੇ ਬੜੇ ਵਿਸਥਾਰ ਦੇ ਨਾਲ ਆਪਣੇ ਐਕਸਪੀਰੀਅੰਸ ਦੱਸਦੇ ਹੋਏ ਸਾਨੂੰ ਗਾਈਡ ਕੀਤਾ ਔਰ ਉਸ ਗਾਈਡੈਂਸ ਤੋਂ ਹੀ ਅਸੀਂ ਅੱਗੇ ਵਧਦੇ ਹੋਏ ਇਹਨਾਂ ਦੀ ਇਸ ਛਤਰ ਛਾਇਆ ਨੀਚੇ ਇਹਨੂੰ ਆਪਾਂ ਅੱਗੇ ਵਧਾਵਾਂਗੇ ਤੇ ਕਦੀ ਵੀ ਕੋਈ ਕਸਰ ਨਹੀਂ ਛੱਡਾਂਗੇ ਜਿਹਦੇ ਵਿੱਚ ਇਹਨਾਂ ਨੂੰ ਕਿਤੇ ਪਿੱਛੇ ਮੁੜ ਕੇ ਦੇਖਣਾ ਪਵੇ। ਮੈਂ ਫਿਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਮੈਨੂੰ ਇਹ ਜੋ ਜ਼ਿੰਮੇਵਾਰੀ ਮਿਲੀ ਹੈ, ਉਹ ਮੇਰੀ ਟੀਮ ਨੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਦਿੱਤੀ ਹੈ ਤੇ ਮੈਂ ਆਪਣੀ ਟੀਮ ਨੂੰ ਨਾਲ ਲੈ ਕੇ ਚੱਲਾਂਗਾ ਔਰ ਉਹਨਾਂ ਦਾ ਵੀ ਜੋ ਐਕਸਪੀਰੀਅੰਸ ਹੈ, ਉਹਨੂੰ ਯੂਟੀਲਾਈਜ਼ ਕਰਦੇ ਹੋਏ ਆਪਣੀ ਬੁੱਧੀ ਦੇ ਨਾਲ ਇਹਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗਾ। ਖਹਿਰਾ ਸਾਹਿਬ ਦਾ ਫਿਰ ਮੈਂ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ। Thank you very much, ਬਹੁਤ ਬਹੁਤ ਧੰਨਵਾਦ।